ਸ੍ਰੀ ਰਾਮ ਲੀਲਾ ਮੰਦਿਰ ਕੈਲਾਸ਼ਪੁਰ ਵਿੱਚ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਕੀਤਾ ਗਿਆ ਆਯੋਜਨ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪੂਰਬ ਪ੍ਰਧਾਨ ਨੇ ਦੱਸਿਆ ਕਿ ਪਿੰਡ ਦੇ ਬੱਚਿਆਂ ਰਾਹੀਂ ਪਿੰਡ ਦੇ ਮੰਦਿਰ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਆਯੋਜਨ ਕੀਤਾ ਗਿਆ ਹੈ। ਇਹ ਦੇਖ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਕਿ ਬੱਚਿਆਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਕ੍ਰਿਸ਼ਨ ਲੀਲਾਵਾਨ ਨੂੰ ਪ੍ਰਸਤੁਤ ਕੀਤਾ ਅਤੇ ਆਈਆਂ ਹੋਈਆਂ ਸੰਗਤਾਂ ਨੂੰ ਕ੍ਰਿਸ਼ਨ ਦੀਆਂ ਲੀਲਾਵਾਨ ਵਿੱਚ ਰੰਗ ਦਿੱਤਾ। ਨਾਲ ਹੀ ਭਜਨ ਕੀਰਤਨ ਵੀ ਕੀਤਾ ਗਿਆ ਅਤੇ ਰਾਧਾ ਰਾਣੀ ਦਾ ਗੁਣਗਾਨ ਕੀਤਾ ਗਿਆ। ਸਾਰਾ ਹੀ ਵਾਤਾਵਰਣ ਪ੍ਰਭੂ ਪ੍ਰੇਮ ਦੇ ਵਿੱਚ ਰੰਗਿਆ ਹੋਇਆ ਨਜ਼ਰ ਆਇਆ ਅਤੇ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਸ੍ਰੀ ਕ੍ਰਿਸ਼ਨ ਦੇ ਜਨਮ ਦਿਵਸ ਨੂੰ ਮਨਾਇਆ ਗਿਆ।
जिसकी लागी रे लगन भगवान, उसका दिया रे जलेगा तूफान।
ਰਾਧੇ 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 ਰਾਧੇ। ਅੱਜ ਸ਼੍ਰੀ ਰਾਮ ਲੀਲਾ ਮੰਦਿਰ ਕੈਲਾਸ਼ਪੁਰ ਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ ਅੱਜ ਬੜੇ ਹਰਸ਼ੋੱਲਾਸ ਦੇ ਨਾਲ, ਬੜੀ ਖੁਸ਼ੀ ਦੇ ਨਾਲ ਕੈਲਾਸ਼ਪੁਰ ਦੇ ਅੰਦਰ, ਪੂਰੇ ਹਿੰਦੁਸਤਾਨ ਦੇ ਅੰਦਰ, ਇਸ ਤੋਂ ਬਾਅਦ ਮੈਂ ਕਰਾਂਗੀ ਜਿੱਥੇ ਜਿੱਥੇ ਵੀ ਸਾਡੇ ਹਿੰਦੁਸਤਾਨ ਵਾਸੀ ਵਸਦੇ ਨੇ, ਪ੍ਰਭੂ ਪ੍ਰੇਮੀ ਰਹਿੰਦੇ ਨੇ, ਸਾਰੇ ਹੀ ਜਗ੍ਹਾ ਤੇ ਅੱਜ ਜਿਹੜਾ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਦਿਨ ਹੈ, ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਵੱਲੋਂ ਔਰ ਆਪਣੀ ਜਿਹੜੀ ਸਾਡੀ ਮੰਦਿਰ ਕਮੇਟੀ ਹੈ ਉਹਨਾਂ ਵੱਲੋਂ, ਅੱਜ ਸਾਡੇ ਮੰਦਿਰ ਕਮੇਟੀ ਦੇ ਜਿੰਨੇ ਵੀ ਸਾਡੇ ਮੈਂਬਰ ਨੇ, ਉਹਨਾਂ ਨੇ ਪੂਰੀ ਆਪਣੀ ਦਿਲੋਂ ਜਾਨ ਦੇ ਨਾਲ ਬਹੁਤ ਸੋਹਣਾ ਅੱਜ ਪ੍ਰੋਗਰਾਮ ਜਿਹੜਾ ਮੰਦਿਰ ਦੇ ਵਿੱਚ ਰੱਖਿਆ ਔਰ ਸਾਨੂੰ ਬਹੁਤ ਜਿਹੜਾ ਮ- ਮਜ਼ਾ ਵੀ ਆ ਰਿਹਾ, ਬੜਾ ਅੱਛਾ ਵੀ ਲੱਗ ਰਿਹਾ ਕਿ ਸਾਡੇ ਬੱਚਿਆਂ ਨੇ ਬੜਾ ਅੱਛਾ ਜਿਹੜਾ ਪ੍ਰੋਗਰਾਮ ਹੈ ਉਹਦਾ ਅ, ਬ- ਕੀਤਾ, ਪੇਸ਼ ਕੀਤਾ ਹੈ। ਸੋ ਮੈਂ ਸਾਰੇ ਹੀ ਆਪਣੇ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਕਾਮਨਾ ਵੀ ਕਰਨਾ, ਪ- ਪ੍ਰਭੂ ਦੇ ਅੱਗੇ ਬੇਨਤੀ ਵੀ ਕਰਨਾ ਕਿ ਇਹ ਦਿਹਾੜਾ ਜਿਹੜਾ ਖੁਸ਼ੀਆਂ ਲੈ ਕੇ ਫੇਰ ਆਵੇ ਔਰ ਤਾਂ ਜੋ ਸਾਡੇ ਜਿਹੜੇ ਨੌਜਵਾਨ ਨੇ, ਜਿਹੜੇ ਬੱਚੇ ਨੇ, ਉਹ ਫਿਰ ਖੁਸ਼ੀ ਦੇ ਨਾਲ ਵੱਧ ਚੜ੍ਹ ਕੇ ਪ੍ਰਭੂ ਜੀ ਦਾ ਜਨਮ ਦਿਹਾੜਾ ਮਨਾਉਣ। ਇਹਦੇ ਨਾਲ ਹੀ ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਰਾਧੇ ਕ੍ਰਿਸ਼ਨ, ਹਰ ਹਰ ਮਹਾਦੇਵ।
ਕ੍ਰਿਸ਼ਨ ਭਗਵਾਨ ਕੀ ਜੈ। ਅੱਜ ਜਨਮ ਅਸ਼ਟਮੀ ਦੇ ਦਿਹਾੜੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤੇ ਪੂਰੇ ਹੀ ਦੁਨੀਆ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਨਾਤਨ ਇਸ ਪੋਜੀਸ਼ਨ ਤੇ ਪੁੱਜ ਗਿਆ, ਜਿੱਦਾਂ ਸਾਡੇ ਰਿਸ਼ੀ ਮੁਨੀ ਕਹਿੰਦੇ ਸੀ ਵੀ ਅਸੀਂ ਭਾ- ਜਿਹੜਾ ਹਿੰਦੁਸਤਾਨ ਹੈ ਉਹ ਵਿਸ਼ਵ ਗੁਰੂ ਬਣਨਾ, ਅੱਜ ਉਸ ਗੱਲ ਦੀ ਸ਼ੁਰੂਆਤ ਹੋ ਚੁੱਕੀ ਹੈ। ਜੋ ਅੱਜ ਦੀ ਰਿਪੋਰਟ ਹੈ, ਉਹ ਅੱਜ ਲਗਭਗ ਸੱਠ ਦੇਸ਼ਾਂ ਦੇ ਵਿੱਚ ਸੱਠ ਦੇਸ਼ਾਂ ਸੱਠ ਦੇਸ਼ਾਂ ਦੇ ਵਿੱਚ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਤੇ ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਜਿਹੜੇ ਸਾਡੇ ਰਿਸ਼ੀ ਮੁਨੀਆਂ ਨੇ ਕਿਹਾ ਸੀ ਵੀ ਹਿੰਦੁਸਤਾਨ ਜਿਹੜਾ ਵਿਸ਼ਵ ਦਾ ਗੁਰੂ ਬਣੇਗਾ, ਤੇ ਮੈਂ ਕਿਹਾ- ਮੈਂ ਇਹ ਗੱਲ ਕਹਿੰਦੇ ਹੋਏ ਗਰਵ ਮਹਿਸੂਸ ਕਰ ਰਿਹਾ ਵੀ ਅੱਜ ਉਹ ਵਿਸ਼ਵ ਗੁਰੂ ਬਣਾਉਣ ਬਣਨ ਦੇ ਸ਼ੁਰੂਆਤ ਹੋ ਚੁੱਕੀ ਹੈ ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਉਹ ਮਨਾਇਆ ਜਾ ਰਿਹਾ। ਤੇ ਇਸੇ ਹੀ ਪ੍ਰਮਾਤਮਾ ਭਗਵਾਨ ਕ੍ਰਿਸ਼ਨ ਅੱਗੇ ਇਹ ਮੈਂ ਬੇਨਤੀ ਕਰਨਾ ਔਰ ਉਹਨਾਂ ਅੱਗੇ ਨਤਮਸਤਕ ਹੋ ਕੇ ਪ੍ਰਾਰਥਨਾ ਕਰਨਾ ਕਿ ਜਿੱਦਾਂ ਉਹਨਾਂ ਨੇ ਕਿਰਪਾ ਕੀਤੀ ਹੈ, ਅੱਜ ਅਸੀਂ ਇਹਨਾਂ ਦੇਸ਼ਾਂ ਤੱਕ ਆਪਣਾ ਆਪਣਾ ਧਰਮ ਫੈਲਾ ਸਕੇ ਆ, ਉਦਾਂ ਹੀ ਉਹਦੀ ਕਿਰਪਾ ਹਮੇਸ਼ਾ ਸਾਡੇ ਤੇ ਬਣੀ ਰਹੇ। ਤੇ ਜਿੱਦਾਂ ਸਾਡੇ ਰਿਸ਼ੀਆਂ ਮੁਨੀਆਂ ਦਾ ਇਹ ਸੁਪਨਾ ਸੀ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦਾ, ਇਦਾਂ ਇਦਾਂ ਹੀ ਉਹ ਸੁਪਨਾ ਜਿਹੜਾ ਉਹ ਪੂਰਾ ਹੋਵੇ। ਤੇ ਇਸੇ ਇਸੇ ਗੱਲਾਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਤੇ ਕ੍ਰਿਸ਼ਨ ਜਨਮ ਅਸ਼ਟਮੀ ਦੀ ਸਾਰੇ ਇਲਾਕਾ ਇਲਾਕਾ ਨਿਵਾਸੀਆਂ ਨੂੰ ਅਤੇ ਪੂਰੇ ਦੁਨੀਆ ਨੂੰ ਵਧਾਈ ਦਿੰਦਾ। ਬੋਲ ਕ੍ਰਿਸ਼ਨ ਭਗਵਾਨ ਕੀ ਜੈ।